ਇੱਕ ਪਾਸੇ ਜਿੱਥੇ ਪੂਰੇ ਦੇਸ਼ ਦੇ ਵਿੱਚ ਦੀਵਾਲੀ ਦਾ ਤਿਉਹਾਰ ਬੜੀ ਹੀ ਖੁਸ਼ੀ ਦੇ ਨਾਲ ਅਤੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਇੱਕ ਪਰਿਵਾਰ ਦੀਆਂ ਖੁਸ਼ੀਆਂ ਉਜੜ ਗਈਆਂ ਨੇ। ਦਰਦਨਾਕ ਹਾਦਸਾ ਵਾਪਰਿਆ ਜਿਸ ਵਿੱਚ ਇੱਕ ਗਰਭਵਤੀ ਮਹਿਲਾ ਅਤੇ ਉਸ ਦੀ ਤਿੰਨ ਸਾਲ ਦੀ ਬੱਚੀ ਦੀ ਮੌਤ ਹੋ ਗਈ ਹੈ। ਮੌਤ ਇੰਨੀ ਦਰਦਨਾਕ ਤਰੀਕੇ ਦੇ ਨਾਲ ਹੋਈ ਹੈ ਕਿ ਅ, ਜੋ ਬੱਚੀ ਸੀ ਉਸ ਦਾ ਸਿਰ ਧੜ ਤੋਂ ਵੱਖ ਹੋ ਜਾਂਦਾ ਹੈ। ਔਰ ਦੱਸ ਦਈਏ ਕਿ ਦਰਦਨਾਕ ਹਾਦਸਾ ਗੁਰਦਾਸਪੁਰ ਦੇ ਵਿੱਚ ਵਾਪਰਿਆ ਹੈ, ਜਿੱਥੇ ਗੁਰਦਾਸਪੁਰ ਦੇ ਬਰਨਾਲਾ ਪੁਲੀ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ। ਬਾਈਕ ਤੇ ਸਵਾਰ ਹੋ ਕੇ ਇੱਕ ਅ, ਵਿਅਕਤੀ ਜਾ ਰਿਹਾ ਸੀ, ਉਸ ਦੇ ਪਿੱਛੇ ਉਸ ਦੀ ਅ, ਸਾਲੀ ਬੈਠੀ ਸੀ ਅਤੇ ਤਿੰਨ ਸਾਲ ਦੀ ਬੱਚੀ ਜਿਨ੍ਹਾਂ ਨੂੰ ਉਹ ਲੈ ਕੇ ਜਾ ਰਿਹਾ ਸੀ। ਔਰ ਇਸੇ ਦੌਰਾਨ ਅ, ਸੜਕ ਦੇ ਉੱਤੇ ਇੱਕ ਅ, ਜੋ ਸੀਮੈਂਟ ਦੇ ਬੋਰਿਆਂ ਦੇ ਨਾਲ ਭਰਿਆ ਟਰੱਕ ਹੈ, ਉਹ ਅ, ਬਾਈਕ ਨੂੰ ਟੱਕਰ ਮਾਰ ਦਿੰਦਾ ਹੈ ਔਰ ਬਾਈਕ ਦੀ ਟੱਕਰ ਵੱਜਦੇ ਹੀ ਅ, ਜੋ ਪਿੱਛੇ ਗਰਭਵਤੀ ਮਹਿਲਾ ਤੇ ਬੱਚੀ ਬੈਠੇ ਸੀ ਉਹ ਡਿੱਗ ਜਾਂਦੇ ਨੇ ਤੇ ਉਹਨਾਂ ਦੇ ਸਿਰ ਦੇ ਉੱਤੋਂ ਇਹ ਜੋ ਟਰੱਕ ਦਾ ਟਾਇਰ ਹੈ ਉਹ ਨਿਕਲ ਜਾਂਦਾ ਹੈ। ਦੱਸ ਦਈਏ ਬੇਹੱਦ ਦਰਦਨਾਕ ਹਾਦਸਾ ਹੈ। ਤਸਵੀਰਾਂ ਇੰਨੀਆਂ ਦਰਦਨਾਕ ਨੇ ਕਿ ਅਸੀਂ ਤੁਹਾਨੂੰ ਦਿਖਾ ਤੱਕ ਨਹੀਂ ਸਕਦੇ। ਮਾਂ ਕਿਸ ਤਰੀਕੇ ਦੇ ਨਾਲ ਅ, ਆਪਣੀ ਧੀ ਦੇ ਕੋਲ ਬੈਠ ਕੇ ਵੈਣ ਪਾ ਰਹੀ ਹੈ। ਉਸਦੀ ਅ, ਦੋਹਤੀ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਈ ਹੈ ਔਰ ਉਹ ਮਾਸੂਮ ਬੱਚਾ ਜੋ ਕਿ ਉਸ ਗਰਭਵਤੀ ਦੀ ਅ, ਕੁੱਖ ਦੇ ਵਿੱਚ ਪਲ ਰਿਹਾ ਸੀ ਤਾਂ ਉਹ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਇੱਕ ਹੀ ਹਾਦਸੇ ਦੇ ਵਿੱਚ ਤਿੰਨ ਜ਼ਿੰਦਗੀਆਂ ਤਬਾਹ ਹੋ ਗਈਆਂ। ਇੰਨੀਆਂ ਦਰਦਨਾਕ ਤਸਵੀਰਾਂ ਕੀ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ, ਪਰ ਇਹ ਦਰਦਨਾਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਦੱਸ ਦਈਏ ਕਿ ਬਾਈਕ ਤੇ ਸਵਾਰ ਗਰਭਵਤੀ ਮਹਿਲਾ ਤੇ ਤਿੰਨ ਸਾਲ ਦੀ ਬੱਚੀ ਦੀ ਮੌਤ।